ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਆਪਣੇ ਨਾਲ ਵਰਤਣ ਵਾਲੇ ਲੋਕਾਂ ਬਾਰੇ ਤੇ ਆਪਾਂ ਨੂੰ ਵਰਤਣ ਵਾਲੇ ਲੋਕਾਂ ਬਾਰੇ, ਕਿਉਂਕਿ ਇਹਨਾਂ ਦੋਨੋਂ ਕੈਟਾਗਰੀਜ਼ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਦੇਖੋ, ਜਿਹੜੀ ਤਾਂ ਪਹਿਲੀ ਕੈਟਾਗਰੀ ਦੇ ਲੋਕ ਆ ਜਾਂਦੇ ਆ, ਇਹ ਤਾਂ ਉਹ ਲੋਕ ਹੁੰਦੇ ਆ ਜਿਹੜੇ ਆਪਣੇ ਨਾਲ ਦਿਲੋਂ ਜੁੜੇ ਹੁੰਦੇ ਆ, ਆਪਣੇ ਨਾਲ ਦਿਲੋਂ ਰਿਸ਼ਤਾ ਰੱਖਦੇ ਹੁੰਦੇ ਆ ਤੇ ਆਪਣਾ ਫਾਇਦਾ ਸੋਚਦੇ ਹੁੰਦੇ ਆ। ਤੇ ਇਸ ਤਰ੍ਹਾਂ ਦੇ ਇਨਸਾਨਾਂ ਦੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਘਾਟ ਹੈ ਤੇ ਇਹ ਆਪਾਂ ਨੂੰ ਟਾਵੇਂ ਟੱਲੇ ਹੀ ਮਿਲਦੇ ਆ। ਜਿਹੜੀ ਦੂਜੀ ਕੈਟਾਗਰੀ ਦੇ ਲੋਕ ਆ ਜਾਂਦੇ ਆ, ਇਹ ਉਹ ਲੋਕ ਆ ਜਾਂਦੇ ਆ ਜਿਹੜੇ ਆਪਾਂ ਨੂੰ ਸਿਰਫ ਵਰਤਣ ਵਾਸਤੇ ਆਪਣੇ ਨਾਲ ਜੁੜੇ ਹੁੰਦੇ ਆ। ਇਹਨਾਂ ਨੇ ਆਪਣੇ ਤੋਂ ਆਪਦੇ ਕੰਮ ਕਢਵਾਉਣੇ ਹੁੰਦੇ ਆ, ਆਪਦੇ ਮਤਲਬ ਕਢਵਾਉਣੇ ਹੁੰਦੇ ਆ, ਤੇ ਜਦੋਂ ਇਹਨਾਂ ਦਾ ਮਤਲਬ ਨਿਕਲ ਜਾਂਦਾ, ਮੁੜ ਕੇ ਫਿਰ ਤੂੰ ਕੌਣ ਤੇ ਮੈਂ ਕੌਣ ਵਾਲੀ ਕੰਡੀਸ਼ਨ ਬਣ ਜਾਂਦੀ ਹੈ। ਤੇ ਜਾਂ ਜੇ ਆਪਾਂ ਇਹਨਾਂ ਨੂੰ ਸ਼ੁਰੂ ਤੋਂ ਹੀ ਕੰਮ ਤੋਂ ਜਵਾਬ ਦੇ ਦਈਏ, ਇਹ ਨਾਲ ਦੀ ਨਾਲ ਹੀ ਆਪਣੇ ਤੋਂ ਮੂੰਹ ਫੇਰ ਲੈਂਦੇ ਆ। ਸੋ ਅੱਜ ਦੇ ਟਾਈਮ 'ਚ ਨਾ ਇਸ ਤਰ੍ਹਾਂ ਦੇ ਲੋਕਾਂ ਤੋਂ ਜ਼ਰੂਰ ਅਵੇਅਰ ਰਹੋ, ਜ਼ਰੂਰ ਬਚ ਕੇ ਰਹੋ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਇਹ ਆਪਾਂ ਨੂੰ ਹਰੇਕ ਫੀਲਡ 'ਚ ਮਿਲਦੇ ਆ। ਭਾਵੇਂ ਆਪਾਂ ਕਿਸੇ ਵੀ ਫੀਲਡ 'ਚ ਜਾਈਏ, ਇਹ ਮੂਹਰੇ ਤਿਆਰ ਖੜ੍ਹੇ ਹੁੰਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਨਿਗਾਹ, ਇਹਨਾਂ ਦੀ ਅੱਖ ਹੀ ਇਸ ਤਰ੍ਹਾਂ ਦੇ ਬੰਦਿਆਂ 'ਤੇ ਹੁੰਦੀ ਹੈ ਕਿ ਨਵੇਂ ਬੰਦੇ ਜਿਹੜੇ ਅਣਜਾਣ ਬੰਦੇ ਆ ਉਹ ਸਾਡੇ ਜਾਲ 'ਚ ਅੜਨ ਅਤੇ ਅਸੀਂ ਉਹਨਾਂ ਤੋਂ ਆਪਦਾ ਕੰਮ ਕਢਵਾਈਏ। ਇੱਕ ਆਪਣਾ ਹੋਰ ਵੀ ਬੜਾ ਵੱਡਾ ਭੁਲੇਖਾ ਹੁੰਦਾ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਲੋਕ ਆ ਨਾ, ਉਹ ਜ਼ਿਆਦਾ ਅਨਪੜ੍ਹ ਜਿਹੇ ਲੋਕ ਹੀ ਹੁੰਦੇ ਆ, ਅਤੇ ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਆ ਦੁਨਿਆਵੀ ਤੌਰ 'ਤੇ, ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੁੰਦੇ ਆ। ਉਹ ਇਹਨਾਂ ਚੀਜ਼ਾਂ ਬਾਰੇ ਸੋਚਣਾ ਬੰਦ ਕਰ ਦਿੰਦੇ, ਉਹਨਾਂ ਦੀ ਸੋਚ ਬੜੀ ਵਧੀਆ ਹੋ ਜਾਂਦੀ ਹੈ। ਤਾਂ ਇਹ ਆਪਣਾ ਸਿਰਫ ਇੱਕ ਭੁਲੇਖਾ ਹੀ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਅਨਪੜ੍ਹ ਹੈ ਦੁਨੀਆਂਦਾਰੀ ਦੇ ਤੌਰ 'ਤੇ, ਜਿਹਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਸਰਟੀਫਿਕੇਟ ਨਹੀਂ ਹੈਗੇ, ਵੀ ਉਹਦੀ ਸੋਚ ਹੀ ਨਹੀਂ ਹੋਊਗੀ ਕੋਈ। ਇਸ ਤਰ੍ਹਾਂ ਦੇ ਲੋਕ ਵੀ ਹੈਗੇ ਆ ਜਿਹੜੇ ਅਨਪੜ੍ਹ ਹੋਣ ਦੇ ਬਾਵਜੂਦ ਇੱਕ ਬਹੁਤ ਚੰਗੇ ਇਨਸਾਨ ਹੈ, ਬਹੁਤ ਵਧੀਆ ਇਨਸਾਨ ਹੈ। ਉਹ ਸਾਰਿਆਂ ਦਾ ਫਾਇਦਾ ਸੋਚਦੇ ਆ, ਕਦੇ ਕਿਸੇ ਦਾ ਮਾੜਾ ਨਹੀਂ ਕਰਦੇ। ਅਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਆ ਜਿਹੜੇ ਕਹਿਣ ਨੂੰ ਤਾਂ ਬੜੇ ਪੜ੍ਹੇ ਲਿਖੇ ਆ, ਡਿਗਰੀਆਂ ਨੇ ਉਹਨਾਂ ਕੋਲੇ, ਪਰ ਉਹ ਕਦੇ ਕਿਸੇ ਦਾ ਫਾਇਦਾ ਨਹੀਂ ਸੋਚਦੇ। ਉਹ ਸਿਰਫ ਅਤੇ ਸਿਰਫ ਆਪਦਾ ਮਤਲਬ ਮੂਹਰੇ ਰੱਖ ਕੇ ਚੱਲਦੇ ਆ। ਅਤੇ ਕੋਈ ਵੀ ਬੰਦਾ ਜਦੋਂ ਉਹਨਾਂ ਦੇ ਟੱਚ 'ਚ ਆਉਂਦਾ ਨਾ, ਤਾਂ ਉਹਦੇ 'ਤੇ ਉਹ ਇਸ ਤਰੀਕੇ ਨਾਲ ਹੀ ਜਾਲ ਸਿੱਟਦੇ ਆ ਕਿ ਉਹ ਬੰਦੇ ਨੂੰ ਆਪਦੇ ਕੰਮ 'ਚ ਵਰਤ ਸਕਣ। ਅਤੇ ਜਦੋਂ ਨੂੰ ਆਪਾਂ ਨੂੰ ਉਹਨਾਂ ਦੀ ਅਸਲੀਅਤ ਬਾਰੇ ਪਤਾ ਲੱਗਦਾ, ਉਦੋਂ ਨੂੰ ਬੜਾ ਟਾਈਮ ਬੀਤ ਗਿਆ ਹੁੰਦਾ, ਉਦੋਂ ਨੂੰ ਆਪਣਾ ਕਿੰਨਾ ਟਾਈਮ ਖਰਾਬ ਹੋ ਗਿਆ ਹੁੰਦਾ। ਅਤੇ ਕਈ ਵਾਰੀ ਆਪਾਂ ਉਹਨਾਂ ਦੀ ਚੱਕ 'ਚ ਆ ਕੇ ਕਹਿ ਲਈਏ ਜਾਂ ਆਪਾਂ ਉਹਨਾਂ ਦੇ ਮਗਰ ਲੱਗ ਕੇ ਕੋਈ ਇਹੋ ਜਿਹਾ ਕੰਮ ਵੀ ਕਰ ਜਾਂਦੇ ਹਾਂ ਜਿਹਦਾ ਆਪਾਂ ਨੂੰ ਉਮਰ ਭਰ ਪਛਤਾਵਾ ਰਹਿੰਦਾ ਹੈ, ਕਿਉਂਕਿ ਆਪਾਂ ਤਾਂ ਉਹਨਾਂ ਲੋਕਾਂ ਦੀ ਨਾ ਦਿਲੋਂ ਰਿਸਪੈਕਟ ਕਰ ਰਹੇ ਹੁੰਦੇ ਹਾਂ, ਆਪਾਂ ਤਾਂ ਦਿਲੋਂ ਰਿਸਪੈਕਟ ਕਰਕੇ ਉਹਨਾਂ ਦੇ ਮਗਰ ਤੁਰੇ ਹੁੰਦੇ ਹਾਂ, ਪਰ ਉਹ ਲੋਕ ਆਪਣੀ ਕੋਈ ਰਿਸਪੈਕਟ ਨਹੀਂ ਕਰ ਰਹੇ ਹੁੰਦੇ, ਕੋਈ ਆਪਣੇ ਨਾਲ ਦਿਲੋਂ ਨਹੀਂ ਜੁੜੇ ਹੁੰਦੇ। ਉਹ ਸਿਰਫ ਆਪਾਂ ਨੂੰ ਇੱਕ ਐਜ਼ ਆ ਟੂਲ ਦੇਖਦੇ ਹੁੰਦੇ ਆ, ਇੱਕ ਹਥਿਆਰ ਦੇ ਤੌਰ 'ਤੇ ਕਿ ਹਾਂ ਮੈਂ ਇਸ ਬੰਦੇ ਤੋਂ ਆਹ ਕੰਮ ਕਢਵਾਉਣਾ ਗਾ।
ਅਤੇ ਇਹ ਸਾਰੇ ਕਿਤੇ ਹੀ ਚੱਲਦਾ ਹੈਗਾ, ਕੋਈ ਵੀ ਫੀਲਡ ਇਸ ਚੀਜ਼ ਤੋਂ ਬਿਨਾਂ ਨਹੀਂ ਹੈਗਾ, ਖਾਲੀ ਨਹੀਂ ਹੈਗਾ, ਬਚਿਆ ਨਹੀਂ ਹੈਗਾ ਇਸ ਧੱਬੇ ਤੋਂ। ਜਿੱਧਰ ਮਰਜ਼ੀ ਜਾਓ, ਤੁਹਾਨੂੰ ਇਸ ਤਰ੍ਹਾਂ ਦੇ ਲੋਕ ਮਿਲਣਗੇ। ਸੋ ਇਹ ਆਪਣੀ ਰਿਸਪੋਂਸੀਬਿਲਟੀ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਆਪਾਂ ਝਾਂਸੇ 'ਚ ਨਾ ਆਈਏ ਅਤੇ ਇਹਨਾਂ ਦੀ ਜਿਹੜੀ ਸੋਚ ਹੈ, ਜੇ ਆਪਾਂ ਸ਼ੁਰੂ ਤੋਂ ਹੀ ਉਹਨੂੰ ਪਹਿਚਾਣ ਲਾਂਗੇ ਤਾਂ ਇਹਦੇ 'ਚ ਆਪਣਾ ਹੀ ਫਾਇਦਾ, ਆਪਣਾ ਕੋਈ ਨੁਕਸਾਨ ਹੋਣ ਤੋਂ ਬਚੂਗਾ ਅਤੇ ਨਾਲੇ ਆਪਣਾ ਟਾਈਮ ਵੀ ਨਹੀਂ ਖਰਾਬ ਹੋਊਗਾ। ਦੂਜੇ ਪਾਸੇ ਜਿਹੜੇ ਉਹ ਲੋਕ ਆ ਜਿਹੜੇ ਆਪਣੇ ਨਾਲ ਦਿਲੋਂ ਜੁੜਦੇ ਆ, ਉਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ, ਉਹਨਾਂ ਦੀ ਆਪਾਂ ਕਦਰ ਕਰੀਏ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਇਨਸਾਨ ਨੇ ਨਾ, ਉਹ ਅੱਜ ਦੇ ਟਾਈਮ 'ਚ ਬਹੁਤ ਘੱਟ ਹੈਗੇ। ਕਈ ਵਾਰ ਕੀ ਹੁੰਦਾ ਹੈ, ਜਿਹੜੇ ਲੋਕ ਆਪਣੇ ਨਾਲ ਦਿਲੋਂ ਜੁੜੇ ਹੁੰਦੇ ਆ ਨਾ, ਆਪਾਂ ਉਹਨਾਂ ਨਾਲ ਵੀ ਕੋਈ ਨਾ ਕੋਈ ਚਲਾਕੀ ਕਰ ਜਾਂਦੇ ਹਾਂ ਅਤੇ ਇਹ ਗੱਲਾਂ ਕਦੇ ਵੀ ਚੰਗੀਆਂ ਨਹੀਂ ਹੁੰਦੀਆਂ। ਇਸ ਨਾਲ ਕੀ ਹੁੰਦਾ, ਅਗਲੇ ਨੂੰ ਦੁੱਖ ਵੀ ਬੜਾ ਲੱਗਦਾ ਕਿ ਮੈਂ ਇਹਦੇ ਨਾਲ ਦਿਲੋਂ ਜੁੜਿਆ ਸੀਗਾ ਅਤੇ ਇਹਨੇ ਮੇਰੇ ਨਾਲ ਕੀ ਕੀਤਾ। ਸੋ ਇਸ ਚੀਜ਼ ਤੋਂ ਜ਼ਰੂਰ ਅਵੇਅਰ ਰਹੋ ਕਿ ਜਿਹੜੇ ਸੰਭਾਲ ਕੇ ਰੱਖਣ ਵਾਲੇ ਰਿਸ਼ਤੇ ਆ, ਆਪਣੇ ਨਾਲ ਦਿਲ ਤੋਂ ਜੁੜੇ ਹੋਏ ਰਿਸ਼ਤੇ, ਉਹਨਾਂ ਦੀ ਜ਼ਰੂਰ ਕਦਰ ਕਰੋ ਅਤੇ ਜਿਹੜੇ ਲੋਕ ਆਪਣੇ ਨਾਲ ਸਿਰਫ ਮਤਲਬ ਵਾਸਤੇ ਜੁੜੇ ਹੁੰਦੇ ਆ, ਉਹਨਾਂ ਦੀ ਪਹਿਚਾਣ ਛੇਤੀ ਤੋਂ ਛੇਤੀ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਟਾਈਮ ਵੀ ਬਚੂਗਾ ਅਤੇ ਤੁਹਾਡਾ ਕੋਈ ਨੁਕਸਾਨ ਵੀ ਨਹੀਂ ਹੋਊਗਾ। ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇ ਇਹ ਵੀਡੀਓ ਵਧੀਆ ਲੱਗੀ ਹੈ ਤੁਹਾਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਅਤੇ ਆਪਾਂ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ, ਇੱਕ ਨਵੇਂ ਵਿਸ਼ੇ ਨਾਲ।